ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Dera Beas ਅਤੇ Dera Beas ਦੇ ਸ਼ਰਧਾਲੂਆਂ ਲਈ ਆਈ ਇੱਕ ਵੱਡੀ ਦੁਖਦਾਈ ਖਬਰ, ਯਾਨੀ ਕਿ ਇੱਕ ਪਾਸੇ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੇ ਆਲਰੇਡੀ ਤਿੰਨ ਮਹੀਨੇ ਪਹਿਲਾਂ ਐਲਾਨ ਕਰ ਦਿੱਤਾ ਸੀ ਕਿ ਜਸਦੀਪ ਸਿੰਘ ਗਿੱਲ ਜਿਹੜੇ ਨੇ, ਉਹਨਾਂ ਦੇ ਜਾਣ ਤੋਂ ਬਾਅਦ Dera Beas ਦੇ ਮੁਖੀ ਹੋਣਗੇ ਅਤੇ ਜਿੰਨੀਆਂ ਵੀ ਗਤੀਵਿਧੀਆਂ ਵਿੱਢੀਆਂ ਜਾਣਗੀਆਂ, ਉਹ ਜਸਦੀਪ ਸਿੰਘ ਗਿੱਲ ਵੱਲੋਂ ਕੀਤੀਆਂ ਜਾਣਗੀਆਂ। ਲੇਕਿਨ ਇੱਧਰ ਜਿਹੜੇ ਡੇਰੇ ਬਿਆਸ ਦੇ ਪੈਰੋਕਾਰ ਨੇ, ਸ਼ਰਧਾਲੂ ਨੇ, ਉਹਨਾਂ ਵਾਸਤੇ ਬੜੀ ਦੁਖਦਾਈ ਅਤੇ ਬੜੀ ਵੱਡੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ। ਜੇ ਗੱਲ ਕਰੀਏ Dera Beas ਅਤੇ Dera Beas ਦੇ ਮੁਖੀ ਵੱਲੋਂ, ਯਾਨੀ ਕਿ ਹੁਣ ਤੋਂ ਜਿੰਨੇ ਵੀ ਸੰਤ ਹੋ ਚੁੱਕੇ ਨੇ, ਉਹਨਾਂ ਵੱਲੋਂ ਮਾਨਵਤਾ ਮਾਨਵਤਾ ਦੀ ਭਲਾਈ ਵਾਸਤੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਂਦੇ ਨੇ। ਇੱਧਰ ਇੱਕ ਬੜਾ ਵੱਡਾ ਹਸਪੀਟਲ ਸੀ ਹਿਮਾਚਲ ਦੇ ਵਿੱਚ, ਹਲਕਾ ਭੋਟਾ ਦੇ ਵਿੱਚ। ਪਹਿਲਾਂ ਕਾਂਗਰਸ ਪਾਰਟੀ ਦੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਜਿਹੜਾ ਹਸਪੀਟਲ ਹੈ, ਉਹ ਪ੍ਰੋਪਰ ਤਰੀਕੇ ਦੇ ਨਾਲ ਚੈਰੀਟੇਬਲ ਟਰਸਟ ਦੇ ਦੇ ਨਾਮ ਕਰ ਦਿੱਤਾ ਜਾਵੇਗਾ, ਲੇਕਿਨ ਉਧਰ ਵਾਰ-ਵਾਰ ਮਿਸਗਾਈਡ ਕੀਤਾ ਜਾ ਰਿਹਾ ਹੈ ਹਿਮਾਚਲ ਸਰਕਾਰ ਵੱਲੋਂ। ਡੇਰਾ ਹਸਪੀਟਲ ਜਿਹੜਾ ਡੇਰੇ ਦਾ ਹਸਪੀਟਲ ਹੈ ਜਿਹੜਾ ਭੋਟਾ ਦੇ ਵਿੱਚ ਬਣਿਆ ਹੋਇਆ ਹੈ, ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਉੱਥੋਂ ਡੇਰਾ ਭੋਟਾ ਦੇ ਜਿਹੜੇ ਆਸ-ਪਾਸ ਦੇ ਲੋਕ ਸੀ, ਉਹਨਾਂ ਦਾ ਫ੍ਰੀ ਇਲਾਜ ਪਹਿਲ ਦੇ ਆਧਾਰ ਤੇ ਕਰਵਾਇਆ ਜਾਂਦਾ ਸੀ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਵੱਲੋਂ, ਕਿਉਂਕਿ ਉਹ ਚੈਰੀਟੇਬਲ ਟਰਸਟ ਦੇ ਨਾਂ ਦੇ ਨਾਮ ਨਾਲ ਹਸਪੀਟਲ ਜਾਣਿਆ ਜਾਂਦਾ ਹੈ। ਲੇਕਿਨ ਇੱਧਰ ਦੁਖਦਾਈ ਖਬਰ ਇਹ ਆ ਰਹੀ ਹੈ, ਜਿਹੜੇ ਪੈਰੋਕਾਰ ਨੇ ਜਾਂ ਜਿਹੜੇ ਸਮਰਥਕ ਨੇ ਡੇਰੇ ਦੇ ਹਲਕਾ ਭੋਟਾ ਤੋਂ, ਹਿਮਾਚਲ ਤੋਂ, ਕਿਉਂਕਿ ਹਿਮਾਚਲ ਸਰਕਾਰ ਵੱਲੋਂ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਉਸ ਭੋਟਾ ਦੇ ਹਸਪਤਾਲ ਨੂੰ ਬਦਲ ਕੇ ਹੁਣ ਜੰਮੂ ਕਸ਼ਮੀਰ ਦੇ ਵਿੱਚ ਲਿਜਾਣ ਲੱਗੇ ਨੇ। ਜੰਮੂ ਕਸ਼ਮੀਰ ਦੇ ਵਿੱਚ ਜਿਹੜੀ Dera Beas ਦੀ ਇੱਕ ਕਮੇਟੀ ਹੈ, ਉਹਨਾਂ ਵੱਲੋਂ ਡੇਰੇ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ ਜਸਦੀਪ ਸਿੰਘ ਗਿੱਲ ਦੇ ਨਾਲ ਗੱਲਬਾਤ ਕਰ ਰਹੀ ਹੈ। ਕਿਸੇ ਵੀ ਸਮੇਂ ਭੋਟਾ ਦੇ ਵਿੱਚੋਂ ਹਸਪਤਾਲ ਟ੍ਰਾਂਸਫਰ ਕਰਕੇ ਜਿਹੜਾ ਹੈ ਜੰਮੂ ਕਸ਼ਮੀਰ ਦੇ ਵਿੱਚ ਲਿਜਾਇਆ ਜਾ ਸਕਦਾ ਹੈ। ਇਸ ਲਈ ਜਿਹੜੇ ਪੈਰੋਕਾਰ ਨੇ, ਉਹਨਾਂ ਨੂੰ ਇਹ ਬੜਾ ਵੱਡਾ ਝਟਕਾ ਲੱਗਿਆ ਹੈ ਅਤੇ ਦੁੱਖ ਦੀ ਲਹਿਰ, ਜਿਵੇਂ ਸੋਗ ਸੋਗ ਦੀ ਲਹਿਰ ਦੌੜ ਗਈ ਹੋਵੇ। ਉਹ ਕਹਿੰਦੇ ਨੇ ਕਿ ਡੇਰੇ ਦੇ ਜਿਹੜੇ ਪੈਰੋਕਾਰ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਥੋਂ ਫ੍ਰੀ ਟ੍ਰੀਟਮੈਂਟ ਮਿਲਦਾ ਹੈ। ਦੂਸਰੇ ਪਾਸੇ ਹਿਮਾਚਲ ਦੇ ਜਿੰਨੇ ਵੀ ਜ਼ਿਲ੍ਹੇ ਨੇ, ਉਹ ਸਾਰੇ ਜ਼ਿਲ੍ਹੇ ਇੱਥੋਂ ਫ੍ਰੀ ਟ੍ਰੀਟਮੈਂਟ ਕਰਨ ਆਉਂਦੇ ਨੇ। ਇਹ ਬੜਾ ਵੱਡਾ ਉਪਰਾਲਾ ਸੀ ਡੇਰੇ ਬਿਆਸ ਅਤੇ ਡੇਰੇ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਦਾ। ਲੇਕਿਨ ਹੁਣ ਉਹ ਜਿਹੜਾ ਭੋਟਾ ਦੇ ਵਿੱਚ ਹਸਪਤਾਲ ਹੈ, ਉਸ ਨੂੰ ਟ੍ਰਾਂਸਫਰ ਕੀਤਾ ਜਾਵੇਗਾ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਲੈ ਕੇ ਜਾਇਆ ਜਾਵੇਗਾ, ਕਿਉਂਕਿ ਸਰਕਾਰ ਵੱਲੋਂ ਉਹ ਜ਼ਮੀਨ ਜਿਹੜੀ ਹੈ ਚੈਰੀਟੇਬਲ ਦੇ ਨਾਂ ਦੇ ਨਾਲ, ਜਿਵੇਂ ਕਿ Dera Beas ਦੇ ਨਾਂ ਨਾਲ ਨਹੀਂ ਕੀਤੀ ਜਾ ਦੀ ਕੀਤੀ ਜਾ ਰਹੀ। ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਕਈ ਵਾਅਦੇ ਕੀਤੇ ਗਏ, ਹੁਣ ਸੁਖਵਿੰਦਰ ਕੁਮਾਰ ਸੁੱਖੂ ਵੱਲੋਂ ਵਾਅਦੇ ਕੀਤੇ ਗਏ, ਲੇਕਿਨ ਸਾਰਿਆਂ ਸੁਪਨਿਆਂ ਉੱਤੇ ਪਾਣੀ ਫੇਰ ਦਿੱਤਾ ਗਿਆ ਹੈ। ਧੰਨਵਾਦ।